ਮੇਰਾ ਨਾਮ ਸਾਹਿਬ ਸਿੰਘ ਆ, ਸਨ of ਚੂੜ ਸਿੰਘ, ਪਿੰਡ ਮੁੱਦੋਵਾਲ। ਰਾਤ ਅਸੀਂ ਕੂਲਰ ਲਾ ਕੇ ਬਾਹਰ ਸੁੱਤੇ ਸੀ ਤੇ ਚੋਰਾਂ ਨੇ ਸਾਡੀ ਗਰਿੱਲ ਤੋੜ ਕੇ ਚੋਰੀ ਕੀਤੀ ਹੈ, ਜਿਹਦੇ ਵਿੱਚੋਂ ਸਾਡਾ 10-11 ਤੋਲੇ ਸੋਨਾ ਸੀ ਤੇ 18-19 ਹਜ਼ਾਰ ਰੁਪਇਆ ਸਾਡਾ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਤੁਹਾਨੂੰ?
ਇਹਨਾਂ ਨਹੀਂ ਜੀ ਪਤਾ, ਸੁੱਤੇ ਇਹਨਾਂ ਨਹੀਂ ਕਹਿ ਸਕਦੇ।
ਅੱਛਾ ਜੀ, ਕੋਈ ਆਵਾਜ਼ ਵੀ ਨਹੀਂ ਸੁਣੀ ਤੁਹਾਨੂੰ?
ਨਹੀਂ, ਆਵਾਜ਼ ਨਹੀਂ ਸੁਣੀ।
ਅੱਛਾ ਜੀ, ਤੇ ਪੁਲਿਸ ਆਈ ਹੈ ਆਪਣੇ ਦੇਖਦੀ ਵੀ ਹੈ?
ਹਾਂ, ਪੁਲਿਸ ਆਈ, ਮੌਕਾ ਦੇਖ ਗਈ ਆ।
ਤੇ ਘਰ ਪਰਿਵਾਰ ਸਾਰਾ ਘਰ ਹੀ ਸੀ ਜਾਂ ਬਾਹਰ ਗਏ?
ਹਾਂਜੀ, ਬਾਹਰ ਸੁੱਤੇ ਸੀ, ਸਾਰਾ ਪਰਿਵਾਰ ਘਰ ਹੀ ਹੈ। ਹਾਂਜੀ।
ਤੇ ਪੁਲਿਸ ਨੂੰ ਇਨਫੋਰਮ ਕੀਤਾ?
ਹਾਂਜੀ, ਮੈਂ ਸਵੇਰੇ ਉੱਠਿਆ 5 ਵਜੇ ਨਾਲ, ਪੱਠੇ ਪਾਉਣ ਗਿਆ ਡੰਗਰਾਂ ਨੂੰ, ਤੇ ਘਰ ਦੀ ਨੇ ਕਿਹਾ ਦਰਵਾਜ਼ਾ ਨਹੀਂ ਖੋਲ੍ਹਣ ਡਿਆ, ਅੰਦਰੋਂ ਦਰਵਾਜ਼ਾ ਬੰਦ ਹੈ। ਤੇ ਜਦੋਂ ਅਸੀਂ ਆਣ ਕੇ ਦੇਖਿਆ ਤਾਂ ਦਰਵਾਜ਼ਾ ਬੰਦ ਸੀ। ਬਾਹਰਲੇ ਬੰਨੇ ਵੇਖਿਆ ਤਾਂ ਖਿੜਕੀ ਟੁੱਟੀ। ਫਿਰ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਫਿਰ ਉਹ ਆਏ, ਫਿਰ ਉਹਨਾਂ ਮੌਕਾ ਵੇਖਿਆ, ਫਿਰ ਅਸੀਂ ਰਿਪੋਰਟ ਲਿਖਾਉਣ ਗਏ।
ਕੋਈ ਚੋਰਾਂ ਨੇ ਦਰਵਾਜ਼ਾ ਅੰਦਰੋਂ ਬੰਦ ਕਰ ਲਿਆ ਜੀ?
ਹਾਂਜੀ, ਉਹਨਾਂ ਨੂੰ ਮਤਲਬ ਸੋਫੇ ਲਾਤੇ ਦੇ ਸੀ ਨਾ, ਸੋਫਾ ਲਾਇਆ ਉਧਰੋਂ ਮੇਜ਼ ਲਾਇਆ ਦਾ ਸੀ।
ਠੀਕ।
ਹਾਂਜੀ।
ਤੇ ਬੰਦਿਆਂ ਦੀ ਪਛਾਣ ਹੋ ਸਕੀ, ਕਿਹੜੇ ਨੇ, ਕੋਈ ਸ਼ੱਕ ਦੇ ਆਧਾਰ?
ਨਹੀਂ ਜੀ, ਦੇਖੇ ਨਹੀਂ, ਨਹੀਂ ਕਿੱਦਾਂ ਇਹਨੂੰ ਕਹਿ ਸਕਦੇ।
ਕੋਈ ਲੱਗ ਰਿਹਾ ਕਿ ਸੀਸੀਟੀਵੀ ਕੈਮਰਾ ਨਹੀਂ ਲੱਗਾ ਹੋਇਆ?
ਦੂਰ ਪੈ ਜਾਂਦੇ ਆ।
ਇਹ ਇਹਨਾਂ ਦੇ ਘਰ ਜੀ, ਇਹ ਕੂਲਰ ਲਾ ਕੇ ਬਾਹਰ ਸੁੱਤੇ ਪਏ ਸੀਗੇ। ਰਾਤ ਜਦੋਂ ਵੀ ਇਹ ਬਾਹਰਲੇ ਉਹ ਚੋਰ ਆਏ ਆ, ਉਹਨਾਂ ਨੇ ਗਰਿੱਲ ਤੋਂ ਪੁੱਟੀ ਆ, ਅੰਦਰ ਵੜ ਕੇ ਉਹਨਾਂ ਨੇ ਬਾਹਰੋਂ ਕੁੰਡੀਆਂ, ਅੰਦਰੋਂ ਕੁੰਡੀਆਂ ਲਾ ਕੇ ਅੰਦਰ ਪੂਰਾ 2-3 ਘੰਟੇ ਉਹਨਾਂ ਨੇ ਪੂਰਾ ਇਹਨਾਂ ਦਾ ਸੋਨਾ ਸਾਨਾ ਲਾਕਰ ਤੋੜ ਕੇ ਉਹ ਕੱਢ ਲਿਆ ਵਾ ਅਤੇ 20,000 ਰੁਪਈਆ ਕੈਸ਼ ਸੀਗਾ ਜੀ ਜਿਹੜਾ ਉਹ ਲੈ ਗਏ ਆ। ਅਤੇ ਬਾਕੀ ਅਸੀਂ ਪੁਲਿਸ ਕੰਪਲੇਂਟ ਕਰ ਦਿੱਤੀ ਆ, ਬਾਕੀ ਉਹਦੇ ਵਿੱਚ ਪੁਲਿਸ ਜੋ ਵੀ ਹੈਗੀ ਕਾਰਵਾਈ ਕਰੇਗੀ।
ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਨੁਕਸਾਨ ਲਗਭਗ 11-12 ਲੱਖ ਦਾ ਹੋ ਗਿਆ ਜੀ। ਹਾਂਜੀ।